ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਮੀ ਵਿਰਕ ਦੀ। ਪੰਜਾਬ ਦੇ ਸਿੰਗਰ ਤੇ ਨਾਲ ਹੀ ਅਦਾਕਾਰ ਐਮੀ ਵਿਰਕ ਨੇ ਪੰਜਾਬੀ ਇੰਡਸਟਰੀ ਨੂੰ ਢੇਰ ਸਾਰੀਆਂ ਸੁਪਰਹਿੱਟ ਫਿਲਮਾਂ ਦਿੱਤੀਆਂ ਨੇ ਤੇ ਇਸ ਦੇ ਵਿਚਕਾਰ ਉਹਨਾਂ ਦੀ ਅਗਲੀ ਪੰਜਾਬੀ ਫਿਲਮ ਸਰਬਾਲਾ ਜੀ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਸੋ ਬੀਤੇ ਦਿਨੀ ਫਿਲਮ ਦੀ ਪ੍ਰੈਸ ਕਾਨਫਰੰਸ ਹੋਈ, ਟ੍ਰੇਲਰ ਲਾਂਚ ਹੋਇਆ, ਜਿਸ ਦੇ ਵਿੱਚ ਸਟਾਰ ਕਾਸਟ ਦੇ ਵੱਲੋਂ ਆਪੋ ਆਪਣਾ ਐਕਸਪੀਰੀਅੰਸ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ। ਤੇ ਇਸੇ ਦੇ ਵਿਚਕਾਰ ਜਦੋਂ ਐਮੀ ਵਿਰਕ ਨੂੰ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ ਗਿਆ, ਉਹਨਾਂ ਦੇ ਵਿਆਹ ਦੇ ਬਾਰੇ ਸਵਾਲ ਪੁੱਛਿਆ ਗਿਆ, ਤਾਂ ਬਹੁਤ ਫਨੀ ਵੇ 'ਚ ਇਹ ਕਹਿ ਸਕਦੇ ਹਾਂ ਕਿ ਬਹੁਤ ਸੋਹਣਾ ਜਵਾਬ ਐਮੀ ਵਿਰਕ ਦੇ ਵੱਲੋਂ ਦਿੱਤਾ ਗਿਆ, ਜਿਸ ਦੇ ਵਿੱਚ ਐਮੀ ਵਿਰਕ ਨੇ ਦੱਸਿਆ ਹੈ ਕਿ ਉਹਨਾਂ ਦੇ ਸਿਰਫ ਫਿਲਮਾਂ ਦੇ ਵਿੱਚ ਹੀ ਤੇ ਨਾਲ ਹੀ ਗੀਤਾਂ ਦੇ ਵਿੱਚ ਘੱਟੋ ਘੱਟ ਪੱਚੀ ਤੋਂ ਤੀਹ ਵਿਆਹ ਹੋ ਚੁੱਕੇ ਨੇ ਤੇ ਉਹ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਇੰਨੇ ਵਿਆਹ ਹੋਣਾ ਨਸੀਬ ਹੋਏ ਨੇ ਜਾਂ ਇੰਨੀਆਂ ਘਰ ਵਾਲੀਆਂ ਨਸੀਬ ਹੋਈਆਂ ਨੇ। ਤੇ ਇਸ ਤਰ੍ਹਾਂ ਦਾ ਜਵਾਬ ਜਦੋਂ ਪੂਰੀ ਆਡੀਅੰਸ ਸੁਣਦੀ ਹੈ ਤੇ ਖਿੜਖਿੜਾ ਕੇ ਹੱਸ ਪੈਂਦੀ ਹੈ, ਤੇ ਇਸ ਦੇ ਨਾਲ ਹੀ ਨਾਲ ਬੈਠੇ ਗਿੱਪੀ ਤੇ ਸਰਗੁਣ ਵੀ ਉਸੇ ਤਰ੍ਹਾਂ ਦੇ ਨਾਲ ਹੱਸਦੇ ਹੋਏ ਨਜ਼ਰ ਆਏ ਨੇ। ਸੋ ਆਪਣੇ ਆਪ ਨੂੰ ਭਾਗਾਂ ਵਾਲਾ ਦੱਸਦੇ ਹੋਏ ਐਮੀ ਵਿਰਕ ਨੇ ਸਾਰਿਆਂ ਨੂੰ ਇਹ ਸਲਾਹ ਦਿੱਤੀ ਹੈ ਕਿ ਹਰ ਕਿਸੇ ਨੂੰ ਫਿਲਮ ਇੰਡਸਟਰੀ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ ਤਾਂ ਕਿ ਉਹਨਾਂ ਨੂੰ ਵੱਖੋ ਵੱਖਰੀ ਚੀਜ਼ਾਂ ਦਾ ਐਕਸਪੀਰੀਅੰਸ ਕਰਨ ਦਾ ਮੌਕਾ ਮਿਲੇ। ਤੇ ਜਿਸ ਪੱਤਰਕਾਰ ਨੇ ਐਮੀ ਵਿਰਕ ਨੂੰ ਇਹ ਸਵਾਲ ਪੁੱਛਿਆ ਸੀ, ਉਹਨਾਂ ਨੂੰ ਉਲਟਾ ਜਵਾਬ ਦਿੰਦੇ ਹੋਏ ਐਮੀ ਵਿਰਕ ਨੇ ਕਿਹਾ ਕਿ ਉਹਨਾਂ ਨੂੰ ਵੀ ਫਿਲਮਾਂ ਦੇ ਵਿੱਚ ਆ ਕੇ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ ਕਿ ਐਕਸਪੀਰੀਅੰਸ ਕਿਹੋ ਜਿਹਾ ਹੁੰਦਾ ਹੈ। ਸੋ ਕਿਸ ਤਰੀਕੇ ਦੇ ਨਾਲ ਐਮੀ ਵਿਰਕ ਨੇ ਇਸ ਸਵਾਲ ਦੇ ਜਵਾਬ ਦਿੱਤਾ, ਆਓ ਵੇਖ ਲੈਂਦੇ ਹਾਂ।
ਨਹੀਂ, ਨੌ ਜਨਮਾਂ ਦੇ ਤਾਂ ਤੁਸੀਂ ਕੱਟ ਗਏ ਆ। ਮੈਂ ਮੇਰੇ ਖਿਆਲ ਹਾਂ ਮਤਲਬ ਕਹਿ ਲਓ ਜਿਵੇਂ ਚੌਂਤੀ ਪੈਂਤੀ ਫਿਲਮਾਂ ਹੋ ਗਈਆਂ, ਅਪਰੋਕਸੀਮੇਟਲੀ ਮੈਂ ਵੀਹ ਬਾਈ ਹੋ ਗਏ ਹੋਣੇ। ਐਕਚੁਅਲ ਇਦਾਂ ਨਹੀਂਗਾ ਵੀ ਫਿਲਮ ਦੇ ਵਿੱਚ ਜਾਂ ਉੱਦਾਂ ਵੀ ਮੇਰਾ ਵਿਆਹ ਰੱਖਿਆ ਗਿਆ ਉਹ ਦਿਖਾਇਆ ਨਹੀਂ, ਮੇਰੇ ਦਿਖਾਏ ਮਤਲਬ ਘੱਟੋ ਘੱਟ ਨਹੀਂ ਪੰਦਰਾਂ ਵੀਹ, ਮਤਲਬ ਗਾਣੇ ਮਿਲਾ ਲਈਏ ਘੱਟੋ ਘੱਟ ਮੈਂ ਪੱਚੀ ਅਠਾਈ ਵਿਆਹ ਮੇਰੇ ਹੋ ਗਏ ਆ ਸਾਰੇ ਮਿਲਾ ਕੇ। ਤੇ ਫਿਰ ਤੁਸੀਂ ਸਾਡੇ ਕਰਮ ਦੇਖੋ ਕਿੰਨੇ ਚੰਗੇ ਨੇ, ਮਹਾਰਾਜ ਨੇ ਸਾਨੂੰ ਕਿੰਨੇ ਸੋਹਣੀ ਕਿੰਨੀਆਂ ਸੋਹਣੀਆਂ ਜ਼ਿੰਦਗੀਆਂ ਬਖਸ਼ੀਆਂ ਨੇ। ਤੇ ਇੱਕ ਸਾਡੀ ਆਪਦੀ ਰੀਅਲ ਲਾਈਫ, ਇੱਕ ਅਸੀਂ ਮਤਲਬ ਆ ਤੀਹ ਪੈਂਤੀ ਫਿਲਮਾਂ ਮੈਂ ਕੀਤੀਆਂ ਜਿਹਦੇ 'ਚ ਮੇਰੇ ਮਾਂ ਪਿਓ ਹੋਰ, ਮੇਰੇ ਸੱਜਣ ਮਿੱਤਰ ਹੋਰ, ਮੇਰੇ ਭਰਾ ਹੋਰ, ਤੇ ਜਿਹਦੇ ਨਾਲ ਮੇਰਾ ਵਿਆਹ ਹੋਣਾ ਉਹ ਹੋਰ। ਅਕਾਲ ਪੁਰਖ ਤੋਂ ਉੱਤੇ ਮਤਲਬ ਕੀ ਮੰਗ ਸਕਦੇ, ਇਹ ਤੋਂ ਬਾਅਦ ਮਹਾਰਾਜ ਕੀ ਦੇ ਦੇਵੇ। ਤੇ ਇੰਨੀਆਂ ਸੋਹਣੀਆਂ ਜ਼ਿੰਦਗੀਆਂ ਐਕਸਪੀਰੀਅੰਸ ਕਰਦੇ ਹਾਂ ਅਸੀਂ, ਘੱਟੋ ਘੱਟ ਜਿਹੜੀ ਫਿਲਮ 'ਚ ਹੁੰਦੇ ਹਾਂ ਅਸੀਂ ਤਿੰਨ ਚਾਰ ਮਹੀਨੇ ਅਸੀਂ ਉਹ ਚੀਜ਼ ਨੂੰ ਫੀਲ ਕਰ ਸਕਦੇ ਹਾਂ, ਰਾਈਟ? ਸੋ ਸਾਡੇ ਤਾਂ ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਤੇ ਤੁਸੀਂ ਮਿਹਨਤ ਕਰੋ ਭਾਜੀ, ਕੀ ਕਰੇ ਤੁਹਾਡੀ ਵੀ ਹੋ ਜਾਣ।
ਤੇ ਜਿੱਥੇ ਇੱਕ ਪਾਸੇ ਫਿਲਮ ਸਰਬਾਲਾ ਜੀ ਦੇ ਵਿੱਚ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਨਜ਼ਰ ਆ ਰਹੇ ਨੇ, ਤੇ ਇਸੇ ਦੇ ਵਿਚਕਾਰ Guggu Gill ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਲੰਬੇ ਸਮੇਂ ਬਾਅਦ Guggu Gill ਨੇ ਕੋਈ ਪੰਜਾਬੀ ਫਿਲਮ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਇੱਕ ਵਾਰ ਫੇਰ ਤੋਂ ਉਹੀ ਰੋਬ ਕਹਿ ਸਕਦੇ ਹਾਂ ਜਾਂ ਉਹੀ ਕਰੈਕਟਰ ਜਿਹੜਾ ਇੱਕ ਵਾਰ ਫੇਰ ਤੋਂ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਸੋ ਦੱਸ ਦਈਏ ਕਿ Guggu Gill ਦੇ ਵੱਲੋਂ ਸ਼ਾਇਰਾਨਾ ਅੰਦਾਜ਼ ਦੇ ਵਿੱਚ ਆਪਣੇ ਫੈਨਸ ਦੇ ਲਈ ਸ਼ਾਇਰੀ ਕੀਤੀ ਗਈ ਹੈ। ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਸ਼ਾਇਰੀ ਕੀਤੀ ਜਾਂਦੀ ਹੈ ਜਾਂ ਇਹ ਸ਼ਾਇਰਾਨਾ ਅੰਦਾਜ਼ ਜਦੋਂ ਹਰ ਕਿਸੇ ਦੇ ਵੱਲੋਂ ਦੇਖਿਆ ਜਾਂਦਾ ਤਾਂ ਇੱਕ ਵਾਰ ਫਿਰ ਤੋਂ Guggu Gill ਦਾ ਉਹੀ ਰੋਬ ਹਰ ਕਿਸੇ ਨੂੰ ਜ਼ਰੂਰ ਦਿਸਦਾ ਹੋਇਆ ਨਜ਼ਰ ਆਉਂਦਾ ਹੈ। ਸੋ ਬਹੁਤ ਖੂਬਸੂਰਤ ਆਵਾਜ਼ ਦੇ ਵਿੱਚ Guggu Gill ਦੀ ਇਹ ਸ਼ਾਇਰੀ ਦਾ ਆਨੰਦ ਅਸੀਂ ਵੀ ਸਾਰੇ ਮਾਣਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ, ਪਹਿਲਾਂ ਤਾਂ ਤੁਸੀਂ ਮੇਰਾ ਹੌਸਲਾ ਵਧਾਇਆ। ਤੇ ਇਹਦਾ ਕੀ ਕਹਿ ਸਕਦੇ ਹਾਂ ਜੀ, ਵਾਹਿਗੁਰੂ ਦਾ ਸ਼ੁਕਰ ਹੈ ਜੇ ਉਹ ਇਸ ਤਰ੍ਹਾਂ ਤੁਹਾਨੂੰ ਦਿਸ ਰਿਹਾ ਸਭ ਕੁਝ ਤਾਂ ਉਹਦੀ ਮਿਹਰ ਹੀ ਹੈ। ਹਾਂਜੀ, ਇਹ ਤਾਂ ਮੈਂ ਤਾਂ ਉੱਥੇ ਗੱਲ ਲੈ ਕੇ ਆਉਣਾ ਜੋ ਮੈਂ ਪਹਿਲਾਂ ਗੱਲ ਕੀਤੀ ਸੀ, ਇਹ ਜੋ ਹਲਕਾ ਹਲਕਾ ਸਰੂਰ ਹੈ ਇਹ ਤੇਰੀ ਨਜ਼ਰ ਕਾ ਕਸੂਰ ਹੈ।
Thank you.
ਤੇਰੇ ਪਿਆਰ ਨੇ ਤੇਰੀ ਚਾਹ ਨੇ ਮੁਝੇ ਇੱਕ ਸ਼ਰਾਬੀ ਬਣਾ ਦਿਆ। ਮੈਂ ਤੁਹਾਡੀ ਮੁਹੱਬਤਾਂ ਨਾਲ ਹੀ ਹਾਂ ਜੀ ਜੋ ਕੁਛ ਹਾਂ। ਤੁਹਾਡੇ ਤੁਹਾਡੇ ਕਿਸੇ ਨੂੰ ਮੈਂ ਆਪਣਾ ਭਰਾ ਲੱਗਦਾ, ਕਿਸੇ ਨੂੰ ਆਪਦਾ ਵੱਡਾ ਲੱਗਦਾ, ਕਿਸੇ ਨੂੰ ਕੁਛ, ਮਤਲਬ ਮੈਨੂੰ ਮੇਰੇ 'ਚ ਅਪਣੱਤ ਦਿਸਦੀ ਹੈ ਤਾਂ ਹੀ ਸਭ ਕੁਝ ਚੰਗਾ ਲੱਗਦਾ।
ਪੰਜਾਬੀ ਗਾਇਕਾ Simran Dhadli ਅਕਸਰ ਆਪਣੇ weight ਨੂੰ ਲੈ ਕੇ ਟਰੋਲ ਹੁੰਦੀ ਹੋਈ ਨਜ਼ਰ ਆਉਂਦੀ ਹੈ ਤੇ ਆਪਣੇ weight ਨੂੰ ਲੈ ਕੇ ਹੀ ਆਪਣੇ ਜਿਹੜੇ ਐਂਟੀ ਪਾਰਟੀਆਂ ਹੈ ਜਾਂ ਜੋ ਜਿਹੜੇ ਲੋਕੀ ਉਹਨਾਂ ਨੂੰ ਟਰੋਲ ਕਰਦੇ ਨੇ ਉਹਨਾਂ ਨੂੰ ਜਵਾਬ ਦਿੰਦੀ ਹੋਈ ਵੀ ਜ਼ਰੂਰ ਵਿਖਾਈ ਦਿੰਦੀ ਹੈ। ਤੇ ਇਸ ਦੇ ਵਿਚਕਾਰ Simran Dhadli ਦੇ ਵੱਲੋਂ ਯੂਕੇ ਦੇ ਵਿੱਚ ਆਪਣਾ ਲਾਈਵ ਸ਼ੋਅ ਕੀਤਾ ਗਿਆ ਸੀ ਤੇ ਇਸ ਦੇ ਵਿਚਕਾਰ ਸਿਮਰਨ ਨੇ ਆਪਣੀ ਐਂਟੀ ਪਾਰਟੀਆਂ ਨੂੰ ਜੰਮ ਕੇ ਜ਼ਰੂਰ ਜਿਹੜੀ ਹੈ ਕਹਿ ਸਕਦੇ ਹਾਂ ਕਿ ਪਲਟਵਾਰ ਜ਼ਰੂਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕੀ ਉਹਨਾਂ ਨੂੰ ਕਹਿੰਦੇ ਨੇ ਕਿ ਇਸ ਨੂੰ ਗਾਉਣਾ ਨਹੀਂ ਆਉਂਦਾ, ਜਿਹੜੇ ਲੋਕੀ ਉਸ ਨੂੰ ਕਹਿੰਦੇ ਨੇ ਕਿ ਇਸ ਦਾ ਭਾਰ ਇਹ ਇੰਨਾ ਜ਼ਿਆਦਾ ਹੈ ਜਾਂ ਲਿਖਣਾ ਨਹੀਂ ਆਉਂਦਾ, ਉਹਨਾਂ ਨੂੰ ਪਲਟਵਾਰ ਕਰਦੇ ਹੋਏ Simran Dhadli ਨੇ ਖਰੀਆਂ ਖਰੀਆਂ ਸੁਣਾਈਆਂ ਨੇ। ਸੋ ਕਿਸ ਤਰੀਕੇ ਦੇ ਨਾਲ Simran Dhadli ਦੇ ਵੱਲੋਂ ਆਪਣੇ ਕਹਿ ਸਕਦੇ ਹਾਂ ਅੰਦਾਜ਼ ਦੇ ਵਿੱਚ ਜਾਂ ਗਾਇਕੀ ਦੇ ਵਿੱਚ ਸਾਰਿਆਂ ਨੂੰ ਇਹ ਜਿਹੜੀਆਂ ਟੋਨ ਦੇ ਵਿੱਚ ਕਹਿ ਸਕਦੇ ਹਾਂ ਕਿ Simran Dhadli ਦੇ ਵੱਲੋਂ ਜੋ ਗੱਲਾਂ ਸੁਣਾਈਆਂ ਗਈਆਂ ਨੇ, ਅਸੀਂ ਵੀ ਸੁਣ ਲੈਂਦੇ ਹਾਂ।
ਕਈ ਕਹਿੰਦੇ ਨੇ ਕੁੜੀ ਫੁਕਰੀ ਐ, ਕਈਆਂ ਨੂੰ ਵੱਖਰੀ ਦਿਖਦੀ ਐ ਤੇ ਕਈਆਂ ਨੂੰ ਤਕਲੀਫ ਬੜੀ ਮੈਂ ਕਿਉਂ ਗਾਉਂਦੀ ਕਿਉਂ ਲਿਖਦੀ ਐ। ਘਰੇ ਜਿਨ੍ਹਾਂ ਨੂੰ ਪੁੱਛਦਾ ਨਹੀਂ ਕੋਈ, ਗਿਆਨ ਦੇਣ ਨੂੰ ਕਾਹਲੇ ਨੇ, ਜਿਹੜੀ ਟੱਕਰੀ ਉਹਨੂੰ ਪੈ ਗਏ ਬਿਨਾਂ ਟੀਕਿਆਂ ਵਾਲੇ ਨੇ। ਟਰੱਕ ਟਰਾਲਾ ਕਹਿ ਮੈਨੂੰ, ਮੇਰੇ ਜ਼ੋਰ ਦੀ ਹਾਮੀ ਭਰਦੇ ਨੇ, ਮਾਣ ਹੁੰਦਾ ਕੰਪੈਰੀਜ਼ਨ ਮੇਰਾ ਸਾਨਾਂ ਦੇ ਨਾਲ ਕਰਦੇ ਨੇ। ਇਹ ਕੁੜੀ ਕਿਹੋ ਜਿਹਾ ਲਿਖਦੀ ਐ, ਤੁਹਾਡੇ ਸੁਣ ਕੇ ਮਾਊ ਲੜਦੇ ਨੇ, ਤੁਹਾਡੇ ਵਰਗੇ ਛੱਤੀ ਸੌ ਮੇਰੀ ਜੇਬਾਂ ਵਿੱਚੋਂ ਝੜਦੇ ਨੇ।
ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੇ ਵੱਲੋਂ ਫਿਲਹਾਲ ਇਕਤਾਲੀ ਸੌ ਦੇ ਕਰੀਬ ਵਿਰਾਸਤੀ ਬੂਟੇ ਲਾਏ ਗਏ ਨੇ, ਉਹ ਵੀ ਖਰੜ ਦੇ ਵਿੱਚ। ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਜੋ ਇੱਕ ਫਾਊਂਡੇਸ਼ਨ ਦੇ ਨਾਲ ਰਲ ਕੇ ਉਹਨਾਂ ਨੇ ਬੂਟੇ ਲਾਉਣ ਦੀ ਜਿਹੜੀ ਪਹਿਲਕਦਮੀ ਕੀਤੀ ਹੈ ਤੇ ਇਸ ਦੇ ਨਾਲ ਹੀ ਖਰੜ ਦੇ ਵਿੱਚ ਇਕਤਾਲੀ ਸੌ ਦੇ ਕਰੀਬ ਇਹ ਬੂਟੇ ਲਾਏ ਗਏ ਨੇ ਤੇ ਇਸ ਅੰਦਾਜ਼ ਦੇ ਵਿੱਚ ਸੁਨੰਦਾ ਸ਼ਰਮਾ ਜਿਹੜੀ ਦਿਖਾਈ ਦਿੱਤੀ ਹੈ ਤੇ ਉੱਥੇ ਹੀ ਉੱਥੇ ਖਰੜ ਦੇ ਵਿੱਚ ਮੌਜੂਦ ਕੁਝ ਔਰਤਾਂ ਦੇ ਵੱਲੋਂ ਸੁਨੰਦਾ ਸ਼ਰਮਾ ਦਾ welcome ਕੀਤਾ ਗਿਆ। ਉਹਨਾਂ ਦੇ ਹੀ ਗੀਤ ਗਾ ਕੇ ਨੱਚ ਟੱਪ ਕੇ ਜਾਂ ਬੋਲੀਆਂ ਪਾ ਕੇ ਸੁਨੰਦਾ ਸ਼ਰਮਾ ਦਾ ਪਹਿਲਾਂ welcome ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਐਨਜੀਓ ਦੇ ਨਾਲ ਰਲ ਕੇ ਇਕਤਾਲੀ ਸੌ ਦੇ ਕਰੀਬ ਬੂਟੇ ਲਾਏ ਨੇ। ਸੋ ਕਿਵੇਂ ਇਹ ਮਾਹੌਲ ਜਿਹੜਾ ਹੈ ਹੋਰ ਵਧੀਆ ਲੱਗਣਾ ਸ਼ੁਰੂ ਹੋ ਗਿਆ, ਇਹ ਸੁਨੰਦਾ ਸ਼ਰਮਾ ਨੇ ਕੱਲੀ ਕੱਲੀ ਕਲਿੱਪ ਕਹਿ ਸਕਦੇ ਹਾਂ ਕਿ ਆਪਣੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਹੈ। ਇਹ ਮਾਹੌਲ ਸਾਰਾ ਆਪਣੇ ਚਾਹਵਾਨਾਂ ਨੂੰ ਜ਼ਰੂਰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਹਰ ਕੋਈ ਸੁਨੰਦਾ ਨੂੰ ਇੰਨਾ ਪਿਆਰ ਕਰਦਾ ਹੈ, ਕਿਸ ਤਰੀਕੇ ਦੇ ਨਾਲ ਸੁਨੰਦਾ ਦੇ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਦੇ ਉੱਤੇ ਜਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ ਕੱਲਾ ਕੱਲਾ ਗੀਤ ਚੜਿਆ ਹੋਇਆ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ ਵੀਡੀਓ।
ਅੱਜ ਅਸੀਂ ਆਏ ਆ ਪਿੰਡ 'ਚ ਇੱਕ ਜੰਗਲ ਲਾਉਣ।
ਕਮਾਲ ਨੂੰ ਤਾਂ ਤਾਰ ਰੱਖੀਐ, ਪਟਾਕੇ ਨੂੰ ਤਾਈ ਆ ਬੂਟੇ ਲਾਉਣ ਨੂੰ।
ਓ ਓਏ ਹੋਏ,
ਸਤਿ ਸ਼੍ਰੀ ਅਕਾਲ, ਅੱਜ ਆਪਾਂ ਬੂਟੇ ਲਾਉਣ ਆਏ।
ਵਾਹ ਸੁਮੀ ਵਾਹ। ਇਹ ਕਾਹਦਾ ਬੂਟਾ ਹੈ? ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੀ ਧਮਕ ਕਾਲਜੇ ਪੈਂਦੀ। ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਵਾਹ ਵਾਹ ਵਾਹ।
ਪੰਜਾਬੀ ਗਾਇਕ ਸੱਬਾ ਦੀ ਗਾਇਕੀ ਹੁਣ ਕਹਿ ਸਕਦੇ ਹਾਂ ਕਿ ਕਿਸੇ ਵੀ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ, ਕਿਉਂਕਿ ਲਗਾਤਾਰ ਸੱਬੇ ਦੇ ਵੱਲੋਂ ਲਾਈਵ ਸ਼ੋਜ਼ ਕੀਤੇ ਜਾ ਰਹੇ ਨੇ, ਚਾਹੇ ਉਹ ਇੰਡੀਆ ਦੇ ਵਿੱਚ ਕੀਤੇ ਜਾਣ, ਚਾਹੇ ਉਹ ਬਾਕੀ ਕੰਟਰੀਜ਼ ਦੇ ਵਿੱਚ ਕੀਤੇ ਜਾ ਰਹੇ ਨੇ ਲਗਾਤਾਰ। ਤੇ ਇਸੇ ਦੇ ਵਿਚਕਾਰ ਸੱਬੇ ਦੇ ਵੱਲੋਂ ਆਪਣਾ ਇੱਕ ਲਾਈਵ ਸ਼ੋਅ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਸਨੇ ਰੱਬ ਦੇ ਬੰਦਿਆਂ ਨੂੰ ਨਚਾਇਆ। ਜੀ ਬਿਲਕੁਲ, ਰੱਬ ਦੇ ਬੰਦੇ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਜਿਹੜੇ ਇਹ ਦੋ ਨੌਜਵਾਨ ਨੇ ਇਹਨਾਂ ਦੇ ਵੱਲੋਂ ਨੱਚ ਟੱਪ ਕੇ, ਹਾਲਾਂਕਿ ਕਹਿ ਸਕਦੇ ਹਾਂ ਕਿ ਇਹਨਾਂ ਦੋਨਾਂ ਦੋਵਾਂ ਦੇ ਵੱਲੋਂ ਜਿਹੜਾ ਨੱਚ ਟੱਪ ਕੇ ਸੱਬੇ ਦੇ ਗੀਤਾਂ ਦੇ ਉੱਤੇ ਜਿਹੜੀ ਧਮਾਲ ਜ਼ਰੂਰ ਮਚਾਈ ਗਈ ਹੈ ਤੇ ਇਸ ਦੀ ਵੀਡੀਓ ਖੁਦ ਸੱਬੇ ਨੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਤੇ ਇਸ ਵੀਡੀਓ ਦੇ ਕੈਪਸ਼ਨ ਦੇ ਵਿੱਚ ਸੱਬੇ ਨੇ ਲਿਖਿਆ ਹੈ ਰੱਬ ਦੇ ਬੰਦੇ। ਤਾਂ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ ਲਗਾਤਾਰ ਸਾਰਿਆਂ ਦੇ ਵੱਲੋਂ ਪਸੰਦ ਕੀਤੀ ਜਾ ਰਹੀ ਹੈ। ਸੋ ਕਿਸ ਜੋਸ਼ ਦੇ ਨਾਲ ਕਹਿ ਸਕਦੇ ਹਾਂ ਕਿ ਹਾਲਾਂਕਿ ਦੇਖਣ ਦੇ ਵਿੱਚ ਇਹ ਜ਼ਰੂਰ ਲੱਗ ਰਿਹਾ ਕਿ ਇਹਨਾਂ ਦੋਵਾਂ ਨੌਜਵਾਨਾਂ ਨੂੰ ਇਸ ਗੀਤ ਦਾ ਨਹੀਂ ਵੀ ਪਤਾ, ਪਰ ਇਸ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਸੱਬੇ ਨੇ ਇਸ ਲਾਈਵ ਸ਼ੋਅ ਦੇ ਵਿੱਚ ਰੰਗ ਬੰਨੇ ਨੇ ਜਾਂ ਕਿਸ ਤਰੀਕੇ ਦੇ ਨਾਲ ਸੱਬੇ ਨੇ ਇਸ ਗੀਤ ਨੂੰ ਗਾਇਆ ਹੈ, ਉਹਨਾਂ ਦੀ ਦਿਲ ਇੰਨਾ ਜ਼ਿਆਦਾ ਖੁਸ਼ ਹੋ ਜਾਂਦਾ ਹੈ ਕਿ ਉਹ ਉਸਦੇ ਕੱਲੇ ਕੱਲੇ ਬੋਲ ਦੇ ਉੱਤੇ ਨੱਚਦੇ ਹੋਏ ਨਜ਼ਰ ਆਏ ਨੇ। ਸੋ ਆਓ ਵੇਖਦੇ ਹਾਂ ਖੂਬਸੂਰਤ ਵੀਡੀਓ।
ਛੱਡ ਨਹੀਂ ਹੋਣਾ ਹਾਣ ਦੀ ਤੈਨੂੰ ਕਦੇ ਕਿਸੇ ਦੇ ਆਖਣ ਤੇ, ਨਾਲ ਦੀਆਂ ਮੇਰਾ ਨਾਮ ਲੈਣ ਨਾ ਖੱਬੇ ਵਾਲੀ ਅੱਖ ਤੇ। ਛੱਡ ਨਹੀਂ ਹੋਣਾ ਹਾਣ ਦੀ ਤੈਨੂੰ ਕਦੇ ਕਿਸੇ ਦੇ ਆਖਣ ਤੇ, ਨਾਲ ਦੀਆਂ ਮੇਰਾ ਨਾਮ ਲੈਣ ਨਾ ਖੱਬੇ ਵਾਲੀ ਅੱਖ ਤੇ। ਉਹ ਜੱਟੀਏ ਤੇਰੇ ਪੈਰ ਉਡੀਕਣ, ਜੱਟੀਏ ਤੇਰੇ ਪੈਰ ਉਡੀਕਣ, ਤੇਰੇ ਪਿੰਡ ਦੀਆਂ ਰਾਵਾਂ ਮੈਂ ਬਲਾਵਾਂ ਹਾਣ ਦੀ, ਮੈਂ ਕਰਕੇ ਫਲਾਈ ਮੈਂ ਬਲਾਵਾਂ ਹਾਣ ਦੀ, ਮੈਂ ਕਰਕੇ ਫਲਾਈ ਮੈਂ ਬਲਾਵਾਂ ਹਾਣ ਦੀ, ਮੈਂ ਕਰਕੇ ਫਲਾਈ ਮੈਂ ਬਲਾਵਾਂ ਹਾਣ ਦੀ। ਆ ਬਾਈਆਂ ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਘੈਂਟ ਨੱਚਦੇ ਹੋ ਬਾਈ ਤੁਸੀਂ, ਸਿਰਾ ਗਾ ਵੀ ਲੈਣਾ ਤੁਸੀਂ, ਬਹੁਤ ਵਧੀਆ ਗਾਉਣੇ ਹੋ।
ਜੈ ਸਾਈਆਂ ਦੀ ਮੇਰੀ ਕਵਾਲੀ ਮੇਰੀ ਮਾਂ ਬਾਬਾ ਮਾਨ ਸ਼ਾਹ।
ਤਾੜੀ ਲਾਓ ਬਾਈ ਇਹਨਾਂ ਦੇ ਨਾਂ ਤੇ। ਆਓ ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ। ਐਨਕ ਇੱਕ ਹੀ ਸੀ ਬਾਈ ਮੇਰੇ ਕੋਲੇ ਯਾਰ, ਜਾਣ ਲੱਗਾ ਗੱਡੀ 'ਚ ਪਈ ਹੋਣੀ ਦੇ ਦੇ।
ਤਾਂ ਉੱਥੇ ਹੀ ਪੰਜਾਬੀ ਗਾਇਕ ਅਖਿਲ ਦੇ ਵੱਲੋਂ ਫਿਲਹਾਲ ਨਿਰਮਾਣ ਦੇ ਵੱਲੋਂ ਲਿਖਿਆ ਗੀਤ ਅਤੇ ਅਖਿਲ ਦੇ ਵੱਲੋਂ ਗਾਇਆ ਗੀਤ ਕੀ ਮਿਲਿਆ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ। ਗਿਟਾਰ ਦੀ ਧੁਨ ਦੇ ਉੱਤੇ ਅਖਿਲ ਨੇ ਇੱਕ ਖੂਬਸੂਰਤ ਗੀਤ ਗਾਇਆ ਤੇ ਇਸ ਗੀਤ ਤੇ ਥੱਲੇ ਨਿਰਮਾਣ ਦਾ ਖੂਬਸੂਰਤ ਕਮੈਂਟ ਵੀ ਆਇਆ। ਸੋ ਇੱਕ ਵਾਰ ਫਿਰ ਤੋਂ ਕਹਿ ਸਕਦੇ ਹਾਂ ਕਿ ਅਖਿਲ ਦੀ ਆਵਾਜ਼ ਦੇ ਵਿੱਚ ਇਸ ਗੀਤ ਦੀ ਉਡੀਕ ਜ਼ਰੂਰ ਕੀਤੀ ਜਾ ਰਹੀ ਸੀ। ਜਦੋਂ ਗੀਤ ਰਿਲੀਜ਼ ਹੋਇਆ ਸੀ ਤਾਂ ਹਰ ਕਿਸੇ ਦੇ ਵੱਲੋਂ ਇਸ ਨੂੰ ਜ਼ਰੂਰ ਪਸੰਦ ਕੀਤਾ ਗਿਆ, ਨਾ ਸਿਰਫ ਅੱਜ ਦੀ ਪੀੜ੍ਹੀ ਦੇ ਵੱਲੋਂ ਬਲਕਿ ਉਹਨਾਂ ਲੋਕਾਂ ਦੇ ਵੱਲੋਂ ਵੀ ਜੋ ਅਕਸਰ ਅਖਿਲ ਨੂੰ ਪਿਆਰ ਕਰਦੇ ਨੇ ਜਾਂ ਅੱਜ ਦੇ ਗਾਇਕਾਂ ਨੂੰ ਪਿਆਰ ਕਰਦੇ ਨੇ। ਤਾਂ ਖੂਬਸੂਰਤ ਵੀਡੀਓ ਅਖਿਲ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਹਾਲਾਂਕਿ ਉਹਨਾਂ ਦੀ ਇਹ ਵੀਡੀਓ ਜਦੋਂ ਅਪਲੋਡ ਹੁੰਦੀ ਹੈ ਤਾਂ ਅਪਲੋਡ ਹੋਣ ਤੋਂ ਬਾਅਦ ਹੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨੀ ਸ਼ੁਰੂ ਹੋ ਜਾਂਦੀ ਹੈ।
ਪਹਿਲਾਂ ਆਇਆ ਹਾਸਾ ਮੈਨੂੰ, ਫਿਰ ਮੈਂ ਰਵਾਇਆ ਖੁਦ ਨੂੰ, ਤੈਨੂੰ ਵੀ ਮੈਂ ਖੋ ਦਿੱਤਾ, ਵਾਪਸ ਨਾ ਪਾਇਆ ਖੁਦ ਨੂੰ। ਤੇਰੀ ਜ਼ਿੰਦਗੀ 'ਚ ਮੇਰੀ ਕੀਮਤ ਪਤਾ ਲੱਗੀ, ਅੱਜ ਤੱਕ ਮੁੱਲ ਮੇਰਾ ਸਮਝ ਨਾ ਆਇਆ ਖੁਦ ਨੂੰ। ਹਾਲ ਵੇਖ ਨਿਰਮਾਣ ਦਾ ਤੂੰ, ਕੀ ਹੋਇਆ ਤੇਰੇ ਜਾਣ ਤੋਂ ਬਾਅਦ। ਤੂੰ ਹੀ ਦੱਸ ਮੈਨੂੰ ਕੀ ਮਿਲਿਆ ਤੈਨੂੰ ਇੰਨਾ ਚਾਹੁਣ ਤੋਂ ਬਾਅਦ। ਤੂੰ ਹੀ ਦੱਸ ਮੈਨੂੰ ਕੀ ਮਿਲਿਆ ਤੈਨੂੰ ਇੰਨਾ ਚਾਹੁਣ ਤੋਂ ਬਾਅਦ। ਉਹ ਮੇਰੀ ਨਿਕਲਦੀ ਜਾਨ ਪਈ ਏ, ਤੂੰ ਤੇ ਨੀ ਪਰੇਸ਼ਾਨ ਨਹੀਂ ਏ। ਕੈਸੀ ਸੱਟ ਮਾਰੀ ਮੇਰੀ ਰੂਹ ਤੇ ਤੂੰ, ਕੋਈ ਦਿਸਦਾ ਨਿਸ਼ਾਨ ਨਹੀਂ ਏ। ਦੱਸ ਕੀ ਕੀ ਪਾ ਲਿਆ ਤੂੰ ਮੈਨੂੰ ਗਵਾਉਣ ਤੋਂ ਬਾਅਦ। ਤੂੰ ਹੀ ਦੱਸ ਮੈਨੂੰ ਕੀ ਮਿਲਿਆ ਤੈਨੂੰ ਇੰਨਾ ਚਾਹੁਣ ਤੋਂ ਬਾਅਦ। ਤੂੰ ਹੀ ਦੱਸ।
ਤੇ ਉਤੇ ਹੀ ਕੰਵਰ ਗਰੇਵਾਲ ਫਿਲਹਾਲ ਪਹਾੜਾਂ ਦੀ ਸੈਰ ਕਰ ਰਹੇ ਨੇ। ਪਹਾੜਾਂ ਦੇ ਵਿੱਚ ਪਹੁੰਚ ਕੇ ਉਸ ਮੌਸਮ ਦਾ ਆਨੰਦ ਮਾਣਦੇ ਹੋਏ ਨਜ਼ਰ ਆਏ ਨੇ। ਉੱਥੇ ਦੀ ਹਸੀਨ ਵਾਦੀਆਂ ਦਾ, ਚਾਹੇ ਉੱਥੇ ਦੀ ਠੰਡਕ ਦਾ ਆਨੰਦ ਲੈਂਦੇ ਹੋਏ ਕੰਵਰ ਗਰੇਵਾਲ ਨਜ਼ਰ ਆਏ ਨੇ। ਪਰ ਇਸ ਮੌਸਮ ਦੇ ਵਿੱਚ ਨਾ ਉਹ ਉਸ ਦਾ ਆਨੰਦ ਲੈ ਰਹੇ ਨੇ, ਬਲਕਿ ਇਸ ਦੇ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਵੀ ਕਿਤੇ ਨਾ ਕਿਤੇ ਕਹਿ ਸਕਦੇ ਕਿ ਨਹੀਂ ਭੁੱਲੇ ਨੇ। ਉਹਨਾਂ ਨੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸਾਰਿਆਂ ਨੂੰ ਮੋਟੀਵੇਟ ਕਰਦੇ ਹੋਏ ਆਪਣੇ ਸਵੇਰ ਦੀ ਸ਼ੁਰੂਆਤ ਵਾਹਿਗੁਰੂ ਦੇ ਨਾਮ ਤੋਂ ਕੀਤੀ ਹੈ। ਉਹਨਾਂ ਨੇ ਜਿਹੜਾ ਜਾਪ ਕੀਤਾ ਹੈ ਤੇ ਇਸ ਦੇ ਨਾਲ ਹੀ ਇਹ ਵੀਡੀਓ ਜਿਹੜੀ ਹੈ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਸਾਰਿਆਂ ਨੂੰ ਇੱਕ ਮੋਟੀਵੇਸ਼ਨ ਕਹਿ ਸਕਦੇ ਹਾਂ ਕਿ ਜ਼ਰੂਰ ਦਿੱਤੀ ਹੈ ਕਿ ਹਰ ਕਿਸੇ ਨੂੰ ਸਵੇਰੇ ਉੱਠਣ ਤੋਂ ਪਹਿਲਾਂ ਉਸ ਰੱਬ ਦਾ ਸ਼ੁਕਰ ਜ਼ਰੂਰ ਕਰਨਾ ਚਾਹੀਦਾ ਜਿਹਨੇ ਉਸਨੀ ਜ਼ਿੰਦਗੀ ਬਖਸ਼ੀ ਹੈ ਜਾਂ ਜਿੰਨੇ ਜਿੰਨੇ ਪਲ ਉਹ ਕਹਿ ਸਕਦੇ ਹਾਂ ਕਿ ਅੱਜ ਜ਼ਿੰਦਗੀ ਦੇ ਵਿੱਚ ਆਪਣੇ ਹਸੀਨ ਜੀ ਰਹੇ ਨੇ। ਸੋ ਬਹੁਤ ਖੂਬਸੂਰਤ ਵੀਡੀਓ ਕੰਵਰ ਗਰੇਵਾਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਅਸੀਂ ਵੀ ਦੇਖ ਲੈਂਦੇ ਹਾਂ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ।
ਪੰਜਾਬੀ ਇੰਡਸਟਰੀ ਨੂੰ ਕਈ ਸਾਰੇ ਹਿੱਟ ਗੀਤ ਦੇਣ ਤੋਂ ਬਾਅਦ ਚੰਦਰਾ ਬਰਾੜ ਹੁਣ ਕਹਿ ਸਕਦੇ ਹਾਂ ਕਿ ਆਪਣੀ ਅਗਲੀ ਐਲਬਮ ਦੀ ਤਿਆਰੀ ਕਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਬੀਤੇ ਦਿਨੀ ਉਹਨਾਂ ਨੇ ਇੱਕ ਜਿਹੜੀ ਪੋਸਟ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਐਲਬਮ ਦੀ ਤਿਆਰੀ ਨੂੰ ਲੈ ਕੇ ਜਾਣਕਾਰੀ ਜ਼ਰੂਰ ਦਿੱਤੀ ਸੀ। ਪਰ ਇਸੇ ਦੇ ਵਿਚਕਾਰ ਉਹਨਾਂ ਦੇ ਇੱਕ ਗਿਟਾਰ ਦੇ ਉੱਤੇ ਆਪਣੀ ਆਵਾਜ਼ ਦੇ ਵਿੱਚ ਖੂਬਸੂਰਤ ਗੀਤ ਗਾਉਂਦੇ ਹੋਏ ਨਜ਼ਰ ਆਏ ਨੇ, ਜੋ ਗੀਤ ਹੈ ਸੁਖਵਿੰਦਰ ਸਿੰਘ ਦਾ, ਤੇ ਇਸ ਗੀਤ ਨੂੰ ਚੰਦਰਾ ਬਰਾੜ ਨੇ ਗਿਟਾਰ ਦੀ ਧੁਨ ਦੇ ਉੱਤੇ ਗਾਇਆ ਹੈ, ਜਿਸ ਦਾ ਨਾਮ ਹੈ ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ। ਸੋ ਅਸੀਂ ਵੀ ਸੁਣਦੇ ਹਾਂ ਚੰਦਰਾ ਬਰਾੜ ਦੀ ਖੂਬਸੂਰਤ ਆਵਾਜ਼ ਦੇ ਵਿੱਚ ਸੁਖਵਿੰਦਰ ਸਿੰਘ ਦਾ ਇੱਕ ਖਾਸ ਗੀਤ।
ਨਿਭਾਈ ਵੀ ਨਾ ਗਈ, ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਮਿਹਣੇ ਮਾਰਦਾ ਜਹਾਨ ਮੈਨੂੰ ਸਾਰਾ, ਤੇਰੀ ਉਹ ਟੁੱਟ ਗਈ ਸੋਹਣੀਏ, ਉਹ ਜਿਵੇਂ ਟੁੱਟਿਆ ਅੰਬਰ ਚੋਂ ਤਾਰਾ। ਤੇਰੀ ਮੇਰੀ ਉਹ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਚੋਂ ਤਾਰਾ। ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਤੇ ਨਿਭਾਈ ਵੀ ਨਾ ਗਈ, ਤੇ ਨਿਭਾਈ ਵੀ ਨਾ ਗਈ। ਹੈ ਸੱਚਾ ਰੱਬ ਰਾਖਾ ਮੂੰਹ ਮੋੜ ਜਾਣ ਵਾਲੀਏ, ਹੈ ਦਿਲ ਲੈ ਕੇ ਮੇਰਾ ਦਿਲ ਤੋੜ ਜਾਣ ਵਾਲੀਏ, ਤੋੜ ਜਾਣ ਵਾਲੀਏ। ਉਹ ਦਿਲ ਟੁੱਟਿਆ ਨਾ ਜੁੜੇ ਦੁਬਾਰਾ, ਤੇਰੀ ਮੇਰੀ ਓ ਟੁੱਟ ਗਈ ਸੋਹਣੀਏ, ਉਹ ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ।